ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ kainth gamer P B ਉਨੱਤੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪੰਜਾਬੀ ਕਮੈਂਟ ਸੁਣਨ ਲਈ। ਹਾਂਜੀ, ਹੁਣ ਆਪਾਂ ਕਿੱਥੇ ਜਾਣਾ? ਇੱਧਰ ਗਾਂ ਬਲਾ ਤੋਰ ਭੰਨ ਕਰ ਇੱਧਰ। ਆਪਾਂ ਚੱਲੀਏ ਉੱਪਰ। ਲਓ ਜੀ, ਖੋਲ੍ਹ ਲਿਆ Gate, ਆ ਗਏ ਗੁੰਡੇ।
Clear. Move up.
ਹਾਂਜੀ ਮਿੱਤਰੋ, ਆਪਣਾ ਤੁਹਾਨੂੰ ਗੇਮ play ਕਿਵੇਂ ਲੱਗਦਾ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
Hey guys, I guess bombs are part of Willie's getaway plan?
ਤੁਹਾਡਾ ਬਹੁਤ ਬਹੁਤ ਧੰਨਵਾਦ।
Sounds like they're trapped.
Punjabi ਚ ਕਮੈਂਟ ਸੁਣਨ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤਾਂ ਲੱਗਦਾ ਅੱਗ ਲੱਗੇ ਪਈ, ਆਪਾਂ ਨੂੰ ਉੱਪਰ ਜਾਣਾ ਪੈਣਾ ਹੈ। ਚੱਲ ਉੱਪਰ ਬਈ।
Everyone clear out! Evacuate the building!
ਉਹ ਉਹ ਬੰਦਾ ਬਚਾਉਣਾ, ਉਹ ਬੰਦਾ ਉੱਧਰ।
I heard more people back that way.
ਹੂੰ, ਚੱਲ ਅੱਗੇ।
I'll find them.
ਕੁਛ ਹੈਗਾ ਇੱਥੇ ਆ, ਕਿਸ ਨੂੰ ਬਚਾਉਣਾ ਆਪਾਂ ਇੱਥੇ ਯਾਰ।
Spider-Man! We can't move!
ਉਹ ਰਿਹਾ ਪੰਗਾ ਥੋੜ੍ਹਾ ਜਿਹਾ। ਆ ਵੀ ਇਹਨੂੰ ਬਚਾਉਣਾ ਆਪਾਂ, ਕੁੜੀ ਨੂੰ ਵਿਚਾਰੀ ਨੂੰ।
I'll lift it. When you're free, get out fast. If you can walk, help the injured.
ਹੂੰ,
Got it?
ਚਲੋ ਬਈ, ਬਚਾਓ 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 ਬਚਾਓ। ਉੱਪਰ ਚੱਕ, ਉੱਪਰ ਚੱਕ ਸਾਰਾ। ਭੱਜ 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 ਹੁਣ।
Thank you.
Thank you, thank you, welcome welcome.
Okay, Willie. Coming your way.
ਹੁਣ ਆਪਾਂ ਜਾਣਾ ਹੈਗਾ ਇੱਧਰ
Spider-Man, it's Yuri.
ਉੱਪਰ, ਉੱਪਰ ਜਾਣਾ, ਉੱਪਰ ਹੈ ਨਾ, ਉੱਪਰ ਜਾਣਾ।
How we doing, Captain?
Could be better. Our choppers took a beating. We just had to ground our last one.
ਹਾਂ, ਇੱਥੇ ਯਾਰ
If Fisk calls in a chopper, we have no one to stop it from landing.
And no one to chase him if he flies away.
ਯਾਰ ਛਾਲ ਕਿਵੇਂ ਤਾਂ ਮਾਰੂਗਾ ਇਹ?
Why do I get the feeling that's what he was planning all along?
Because he probably was.
ਹਾਂ, ਸਹੀ ਆ। ਇਹ ਹੁਣ ਆਪਾਂ ਜਾਣਾ ਹੈਗਾ ਏ ਇੱਧਰ, ਇੱਧਰ ਜਾਣਾ, ਹਾਂ ਸਿੱਧਾ ਇੱਧਰ ਆ। ਇੱਥੇ ਖੋਲ ਗੇਟ ਜਾ।
Damn. Yuri, get E M Ts up here, fast!
ਇੱਧਰ ਕੀ ਚੱਕਰ ਪਿਆ ਵਾ?
We're trying.
ਹੂੰ, ਇੱਥੇ ਲਓ ਜੀ, ਇਹਦੇ ਪਹਿਲਾਂ ਛੱਡ ਇੱਕ,
Incoming! That's enough out of you.
ਇਹਦਾ ਕੰਮ ਕਰ ਤਮਾਮ।
More rockets? A little excessive, don't you think?
ਇਹ ਤੋਂ ਕਿਵੇਂ ਬਚ ਗਏ? ਛੱਡੋ ਇੱਕ ਹੋਰ, ਇੱਕ ਹੋਰ ਛੱਡ। ਵੇਖਦੇ ਤੁਸੀਂ ਕਿਵੇਂ ਮਾਰਦੇ ਮੈਨੂੰ। ਠੀਕ ਆ, ਇੱਕ ਹੋਰ ਛੱਡ, ਚੱਲ ਵੇਖਦੇ ਤੇਰਾ ਇੱਕ ਹੋਰ ਵਾਰ। ਛੱਡ ਛੱਡ ਛੱਡ, ਬਸ ਠੀਕ ਆ। ਹੁਣ ਨਹੀਂ ਤੁਹਾਡੀ ਵਾਰੀ ਆਪਾਂ ਆਉਣ ਦਿੰਦੇ, ਹੁਣ ਤੁਹਾਡੇ ਪੈਣਗੀਆਂ। ਬਹੁਤ ਟਾਈਮ ਦੇਖ ਲਿਆ।
ਸੈੱਟ ਇਹਦੇ।
What? Is it National Rocket Day or something?
ਅਗਲੇ ਬੰਦੇ, ਬਾਕੀ ਬੰਦੇ ਕਿੱਥੇ ਯਾਰ? ਬਾਕੀ ਬੰਦੇ ਕਿੱਧਰ ਆ? ਇੱਧਰ ਮਾਰ ਇਹਦੇ। ਆਹ ਖੋਲ ਗੇਟ ਜਾ। ਹੁਣ ਆਪਾਂ ਚੱਲੀਏ ਇੱਧਰ।
Man, how'd the bomb squad guys get through this?
ਆਹ ਇਹ ਕਿੱਥੇ ਅੱਗ ਲੱਗੀ ਪਈ ਆ? ਇੱਧਰ ਤਾਂ ਕੁਛ ਹੈ ਨਹੀਂ ਗਾ। ਅੱਗ ਬੁਝ ਸਕਦੀ ਆ ਇਹ? ਨਹੀਂ, ਅੱਗ ਨਹੀਂ ਆਪਾਂ ਬੁਝਾਉਣੀ ਯਾਰ। ਸਿੱਧਾ ਇੱਧਰ ਹੀ ਚੱਲ। ਥੱਲੇ ਕੁਛ ਹੈਗਾ? ਨਹੀਂ। ਇਹ ਕਹਿੰਦੇ ਆ ਤਾਂ ਜਾ। ਨਹੀਂ, ਇੱਧਰ ਕੁਛ ਹੈ ਨਹੀਂ ਗਾ। ਇੱਧਰ ਕੀ ਆ ਬਈ? ਇੱਧਰ ਵੀ ਕੁਛ ਨਹੀਂ ਗਾ। ਹੁਣ ਇਹ ਆਪਾਂ ਦੇਖਦੇ ਹਾਂ ਅਗਲੀ ਵੀਡੀਓ ਵਿੱਚ। ਠੀਕ ਹੈ ਜੀ, ਧੰਨਵਾਦ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਧੰਨਵਾਦ।